ਉਦਾਸ ਰਾਤ ਦੀ ਦਾਸਤਾਨ। ਜਦ ਕਦੇ ਮੈਂ ਡਿਊਟੀ ਤੋਂ ਅਚਾਨਕ ਰਾਤ ਘਰ ਨਹੀਂ ਪਰਤਦਾ ਤਾਂ ਮੇਰੀ ਬੀਵੀ ਆਪਣੀਆਂ ਸੋਚਾਂ ਦੀਆਂ ਪੂਣੀਆਂ ਜ਼ਿਹਨ ਦੇ ਪੁੱਠੇ ਚਰਖੇ 'ਤੇ ਕੱਤਦੀ ਰਹਿੰਦੀ ਹੈ ਤੇ ਅੱਖਾਂ ਦੇ ਤਕਲੇ ਤੋਂ ਗਲੇਡੂਆਂ ਦੇ ਗੋਟੇ ਲਾਹੁੰਦੀ ਰਹਿੰਦੀ ਹੈ। ਸ਼ਾਮ ਪਈ ਤੋਂ ਜਦ ਉਹ ਡੁੱਬਦੇ ਸੂਰਜ ਨੂੰ ਤੱਕਦੀ ਹੈ ਤਾਂ ਅੰਬਰ ਦੀ ਲਾਲੀ ਉਸ ਨੂੰ ਡੁੱਲ੍ਹਿਆ ਲਹੂ ਦਿਸਦੀ ਹੈ। ਜਦ ਉਹ ਅਣਮੰਨੇ ਮਨ ਨਾਲ ਆਟੇ ਵਿੱਚ ਪਾਣੀ ਪਾ ਹੱਥਾਂ ਨਾਲ ਮਲਦੀ ਹੈ ਤਾਂ ਉਹ ਮਿੱਝ ਬਣ ਜਾਂਦੀ ਹੈ। ਜਦ ਉਹ ਲੱਕੜਾਂ ਚਿਣ ਕੇ ਚੁੱਲ੍ਹੇ ਵਿੱਚ ਅੱਗ ਬਾਲਦੀ ਹੈ ਤਾਂ ਸਿਵੇ ਬਲ ਉੱਠਦੇ ਨੇ। ਤੌੜੀ ਵਿੱਚ ਰਿੱਝਦੀ ਦਾਲ ਥੱਲੇ ਲੱਗ ਜਾਂਦੀ ਹੈ। ਤਵੇ 'ਤੇ ਪਈ ਰੋਟੀ ਇੱਕ ਵਾਸੀ ਹੀ ਸੜ ਜਾਂਦੀ ਹੈ। ਬੱਚੇ ਰੋਟੀ ਮੰਗਦੇ ਨੇ ਤਾਂ ਉਹ ਝਿੜਕਾਂ ਖਾ ਕੇ ਗੁੰਮ-ਸੁੰਮ ਹੀ ਸੌਂ ਜਾਂਦੇ ਨੇ। ਉਹ ਉਹਨਾਂ ਉੱਤੇ ਰਜਾਈ ਦਿੰਦੀ ਹੈ ਤੇ ਜਦ ਆਪ ਰਜਾਈ 'ਚ ਵੜਨ ਲੱਗਦੀ ਹੈ ਤਾਂ ਉਹਨੂੰ ਕਬਰ 'ਚ ਉਤਰਨ ਵਾਂਗ ਲੱਗਦਾ ਹੈ ਤੇ ਕਬਰ 'ਚ ਪਈ ਦੀ ਜਦ ਕਿਤੇ ਅੱਖ ਲੱਗਦੀ ਹੈ ਤਾਂ ਜਿੰਨ ਤੇ ਭੂਤ ਉਹਨੂੰ ਆ ਡਰਾਉਂਦੇ ਨੇ। ਉਹ ਤਰਬਕ ਕੇ ਉੱਠਦੀ ਹੈ ਤੇ ਜਪਜੀ ਦਾ ਪਾਠ ਕਰਨ ਲੱਗਦੀ ਹੈ। ਬਾਬਾ ਬੁੱਢਾ ਜੀ ਅੱਗੇ ਅਰਦਾਸਾਂ ਕਰਦੀ ਹੈ, ਗੁਰਦੁਆਰੇ ਪ੍ਰਸਾਦ ਸੁਖਦੀ ਹੈ ਤੇ ਸੁੱਖਾਂ ਸੁਖਦਿਆਂ ਸੁਖਦਿਆਂ ਹੀ ਉਹਦੇ ਬੂਹੇ 'ਤੇ ਸੂਰਜ ਆਣ ਦਸਤਕ ਦਿੰਦਾ ਹੈ। ਉਹ ਡਰਦੀ ਡਰਦੀ ਬੂਹਾ ਖੋਲ੍ਹਦੀ ਹੈ ਤਾਂ ਸਾਹਵੇਂ ਪੂਰੇ ਦਾ ਪੂਰਾ ਸਾਬਤ ਸਬੂਤਾ ਉਹਦਾ ਮਰਦ ਖੜ੍ਹਾ ਦਿਸਦਾ ਹੈ। ਉਹ ਧਾ ਕੇ ਉਹਦੇ ਗਲ ਲੱਗ ਜਾਂਦੀ ਹੈ ਤੇ ਫਿਰ ਹੰਝੂਆਂ ਦੀ ਬਾਰਿਸ਼ ਹੁੰਦੀ ਹੈ। ਉਹ ਕਹਿੰਦਾ ਹੈ, ਚੁੱਪ ਵੀ ਕਰ, ਕੀ ਹੋ ਗਿਆ ਹੈ? ਉਹ ਅੱਖਾਂ ਪੂੰਝਦੀ ਹੋਈ ਕਹਿੰਦੀ ਹੈ, ਕੁਝ ਵੀ ਤਾਂ ਹੋ ਸਕਦਾ ਸੀ ਇਹੋ ਜਿਹੇ ਹਾਲਾਤ ਵਿੱਚ, ਕਿਸੇ ਬੱਸ ਵਿੱਚ ਜਾਂ ਕਿਸੇ ਨਹਿਰ ਦੇ ਕੰਢੇ ਗੋਲੀਆਂ ਦੀ ਠਾਹ ਠਾਹ ਵਰਗਾ ਮੁੜ ਕਦੇ ਰਾਤ ਬਾਹਰ ਨਾ ਠਹਿਰਨਾ।